ਜੋ ਵਾਡੀਆਂ ਜੀ ਪੰਜ ਜੁੱਡੀਆਂ।
ਕਿੰਨੀਆਂ? ਆਹ ਗੁੱਡੀ ਜਦੋਂ ਉਡਾਈ ਨਾ, ਆ ਤੁਹਾਡੇ ਅੱਖ ਲੋਕਾਂ ਤੋਂ ਮਲਾਗਣ ਲੱਗਣ ਦੇਣੇ।
ਹਾਂ, ਇਹ ਖਿੱਚ ਮਾਰਦੀ ਆ।
ਆ ਤੇਰੇ ਆ ਬੂਟਾ ਤੋੜਿਆ ਇਹਨੇ, ਇਹਨੇ ਇਹਨੇ
ਮੈਂ ਨਹੀਂ ਤੁਹਾਡੇ ਆਇਆ, ਤੋੜ ਕੇ ਗਿਆ ਈ।
ਇਹਨੇ ਤੋੜਿਆ। ਸੱਚੀ ਵੀਰ, ਝੂਠ ਨਹੀਂ, ਸਹੀ ਗੱਲ ਨਾ। ਚੰਗੀ ਚੀਜ਼ ਨਾ ਜਿਹੜੀ ਉਹ ਲੋਕਾਂ ਨੇ ਸਕਿੱਪ ਕਰ ਦੇਣੀ ਹੁੰਦੀ। ਤੇ ਸਾਰੇ ਇੱਥੇ ਹੀ ਆਉਂਦੇ ਆ, ਮਤਲਬ ਉਦਾਂ ਵੀ ਇੱਥੇ ਹੀ ਆਉਂਦੇ ਤੇ ਐਂਡ ਤੇ ਵੀ ਇੱਥੇ ਹੀ ਆਉਣਾ ਸਾਰਿਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਤੜਕੇ ਉੱਠੇ ਆ ਤੇ ਚਲੋ ਗੁੱਡੀਆਂ ਵੇਖਿਆ ਬਹੁਤ ਉੱਡਣ ਦੀਆਂ, ਤੇ ਮੈਨੂੰ ਨਿਆਣਿਆਂ ਮੂੰਹ ਵੀ ਨਹੀਂ ਧੋਣ ਦਿੱਤਾ, ਕਹਿੰਦੇ ਗੁੱਡੀਆਂ ਹੀ ਲੈਣੀਆਂ, ਤੇ ਗੁੱਡੀਆਂ ਵੇਖੋ ਲੈ ਕੇ ਆਏ ਹੁਣ। ਤੇ ਵੇਖੋ ਨਿਆਣੇ ਤੇ ਗੁੱਡੀਆਂ ਇਹਨਾਂ ਨੂੰ ਲੈ ਦਿੱਤੀਆਂ ਵਾ। ਹੁਣ ਡਾਊ- ਬਾਕੀ ਸਾਰੇ ਨਿਆਣਿਆਂ ਨੂੰ ਗੁੱਡੀ ਇੱਕ ਇੱਕ ਲੈ ਕੇ ਦਿੱਤੀ ਆ। ਵੇਖੋ,
ਹਾਂਜੀ।
ਚਲੋ ਬਸ ਬਸ ਚਲੋ। ਤੇ ਹੁਣ ਉਡਾਉਂਦੇ ਆ ਤੇ ਫੇਰ ਤੁਹਾਨੂੰ ਉਡਾਉਂਦੇ ਹੀ ਵਿਖਾਉਂਦੇ ਆ ਵੀ ਕਿੱਦਾਂ ਉੱਡਦੀਆਂ। ਆਈ ਕਹਿੰਦੇ ਗੁੱਡੀਆਂ ਉਡਾਉਂਦੇ ਹੋਏ ਆ ਘੁੰਮਣੀ।
ਹੈਲੋ ਗਾਇਸ, ਹੀ ਦੁੱਧ ਲਾਉਂਦੇ ਗੁੱਡੀਆਂ ਲਾਉਂਦੇ ਆ ਲਾਈ ਅਗਮ ਨੇ ਟਿੱਕੇ ਜੱਜੀਆਂ ਗੁੱਡੀਆਂ ਆ ਹੈਗਾ ਸਾਡੇ ਤੇ ਅੱਗੋਂ ਅਗਮ ਨੇ ਲਿਆਂਦਾ ਗੱਟੂ।
ਗੁੱਡੀ ਕਿੱਥੇ? ਖਿੱਚ ਖਿੱਚ।
ਬਾਅਦ ਵੀ ਗੁੱਡੀ ਲਾਉਂਦਾ ਜੀ।
ਅਗਮ ਕੀ ਨਾ ਕਰਨਾ? ਗੁੱਡੀ ਤੇਰੀ ਹੈ ਕਿੱਥੇ ਆ ਭਾਜੀ?
ਓਏ ਭਾਜੀ।
ਓਏ ਗੁੱਡੀ ਇਹਦੇ ਨਾਲ ਪਚਾ ਲਾ।
ਆਈ ਬਾਈ।
ਆਪਾਂ ਹੁਣ ਚੱਲੇ ਆ ਆਪਣੇ ਯਾਰ ਦੋਸਤ ਦੀ ਦੁਕਾਨ ਤੇ। ਮੈਂ ਕਿਹਾ ਚੱਲ ਅੱਜ ਛੁੱਟੀ ਕੀਤੀ ਕੰਮ ਤੋਂ ਤੇ ਵਾਲ ਵੂਲ ਕਟਾ ਲਈਏ।
ਹਾਂਜੀ, ਤੇ ਆਪਾਂ ਪਹੁੰਚੇ ਆਪਣੇ ਮਿੱਤਰ ਦੀ ਦੁਕਾਨ ਤੇ। ਵਾਲ ਆਪਾਂ ਘਰੋਂ ਵਾਸ਼ ਕਰਕੇ ਗਏ ਸੀ ਤੇ ਹੁਣ ਕਰਾਈਏ ਕਟਿੰਗ। ਬਹੁਤ ਸੋਹਣੀ ਕਟਿੰਗ ਕੀਤੀ ਆ ਭਰਾ ਨੇ, ਲਾਈਟ ਫੇਡ ਜੀ, ਤੇ ਪਹਿਲਾਂ ਨਾਲੋਂ ਕੁਝ ਜ਼ਿਆਦਾ ਫਰਕ ਨਹੀਂ ਪਿਆ ਕਿਉਂਕਿ ਨਾਰਮਲ ਕਟਿੰਗ ਹੋਈ ਆ। ਤੇ ਮੈਂ ਤੇ ਆਪਣੇ ਆਪ ਨੂੰ ਕਹਿ ਨਹੀਂ ਸਕਦਾ ਵੀ ਮੈਂ ਬੜਾ ਸੋਹਣਾ ਲੱਗਣ।
ਇਹ ਦੇਖੋ ਮੇਰੇ ਪਿੰਡ ਦੀਆਂ ਗਲੀਆਂ। ਓਏ ਓਏ ਹਾਏ, ਓਏ ਗਲੀਆਂ ਮੇਰੇ ਪਿੰਡ ਦੀਆਂ। ਇਹ ਬੂਆ ਆਪੇ ਖੁੱਲ ਜਾਂਦਾ ਹੈ, ਆਪੇ ਖੁੱਲ ਜਾਂਦਾ। ਉਹੀ ਗੱਲ ਵੀ ਮਿੱਤਰਾ, ਵਾਲ ਲਏ ਆਪਾਂ ਕਟਾ। ਹੈ ਨਹੀਂ ਬੁਲਟ ਕੀ ਕਰਨਾ ਮਾਮਾ, ਗੱਡੀਆਂ ਆਪਣੇ ਕੋਲ ਦੋ ਹੈਗੀਆਂ।
ਸੀਲ ਟੁੱਟ ਗਈ ਆ ਥੋੜੀ ਜਿਹੀ ਦੇਖੋ, ਬਾਕੀ ਹੋ ਗਈ ਸੈੱਟ, ਮੰਗ ਸੈੱਟ ਕਰਾ ਦਿੱਤੀ ਤੂੰ ਉਹਦੇ। ਆਈ ਗੱਲ ਗੁੱਡੀਆਂ ਨੇ ਦੇ ਡਾਊਨ ਤੇ ਬੂਟੇ ਡੈਡੀ ਤੇਰੇ ਯਾਰ ਆਹ ਤੋੜ ਜਾਂਦਾ ਕੋਈ ਆ ਵੇਲਾ ਹਨਾ, ਆ ਨਵਾਂ ਹੁੰਦਾ ਸੀ ਤੇ ਇਹ ਪਤਾ ਨਹੀਂ ਕਿਹੜਾ ਹੀ ਯਾਰ। ਨਹੀਂ ਨਹੀਂ ਲਾਉਣਾ ਨਹੀਂ ਨਾ, ਫੇਰ ਮੁੜ ਕੇ ਸੈੱਟ ਹੋ ਜੂ ਕੋਈ ਨਹੀਂ। ਇਹ ਯਾਰ ਪਤਾ ਨਹੀਂ ਕਿਹੜਾ ਹੀ। ਬੂਟੇ ਬੜੇ ਚਾਵਾਂ ਨਾਲ ਲਾਏ ਆ, ਪਰ ਨਿਆਣੇ ਨਾ ਜਿਹੜੇ ਖਰਾਬ ਕਰ ਜਾਂਦੇ ਆ। ਆਹ ਹੁਣ ਕਿਸੇ ਨੇ ਸਾਰਾ ਹੀ ਖਰਾਬ ਕਰਤਾ, ਸੈੱਟ ਕੀਤਾ। ਤੇ ਬਾਕੀ ਤੂੰ ਨਹੀਂ ਕੀਤਾ ਕਦੇ ਹੋ ਬੂਟਾ, ਤੂੰ ਨੀ ਤੋੜਿਆ?
ਨਾ ਚੂਹੀ ਨੇ।
ਹੈਂ?
ਨਹੀਂ, ਮੈਂ ਨਹੀਂ ਕੀਤਾ।
ਕਿੰਨੇ ਤੋੜਿਆ?
ਚੂਹੀ ਨੇ।
ਅੱਛਾ, ਕਿੱਥੇ ਗਈ ਹੁਣ ਉਹ? ਕਰਦੇ ਉਹਦੇ ਨਾਲ ਗੱਲ। ਇਹਦੀ ਭੈਣ ਆ ਛੋਟ ਵੱਡੀ ਇਹ ਤੋਂ, ਉਹ ਆਂਦਾ ਉਹਨੇ ਤੋੜਿਆ, ਦੱਸਤਾ ਉਹਨੇ, ਸੱਚ ਦੱਸਿਆ ਮੁੰਡੇ ਨੇ। ਤੂੰ ਸੱਚ ਦੱਸਿਆ, ਇਸ ਕਰਕੇ ਤੈਨੂੰ ਇੱਕ ਗੁੱਡੀ ਗਿਫਟ ਕੀਤੀ ਜਾਊਗੀ। ਹਾਂ, ਤੂੰ ਕਿੱਦਾਂ ਵਾ ਕਰਨਾ? ਆ ਤੇਰੇ ਆ ਬੂਟਾ ਤੋੜਿਆ ਹੀ ਨੇ ਇਹਨੇ ਇਹਨੇ
ਮੈਂ ਨਹੀਂ ਤੋੜਿਆ, ਆ ਤੋੜ ਕੇ ਗਿਆ ਈ।
ਇਹਨੇ ਤੋੜਿਆ,
ਇਹਨੇ ਆਪੇ ਤੋੜਿਆ।
ਇਹਨੇ ਬੂਟਾ ਤੋੜਿਆ, ਭਾਵੇਂ ਨਹੀਂ ਯਕੀਨ ਨਾ, ਨਹੀਂ ਯਕੀਨ ਮੁੰਸ਼ੀ ਨੂੰ, ਮੁੰਸ਼ੀ ਤੂੰ ਦੱਸ ਕਿਹਨੇ ਤੋੜਿਆ?
ਦੀਦੀ ਇਹਨੇ ਐਂ ਕਰਕੇ ਤੋੜਦਾ।
ਤੂੰ ਤੂੰ ਕਿਹਦਾ ਨਾਂ ਲਿਆ ਇਹ?
ਨਹੀਂ ਤੋੜਿਆ ਕੀ ਹਰ ਮੈਨੂੰ ਪੁੱਛ ਲੈ ਭਲਾ। ਅਸੀਂ ਤੇ ਅਸੀਂ ਤੇ ਮੈਨੂੰ ਨੀ ਪਤਾ ਕਿੰਨੇ ਤੋੜਿਆ।
ਤੂੰ ਹੁਣ ਮੁੱਕਰ ਗਿਆ ਵਾ। ਤੂੰ ਪਹਿਲੀ ਤੇਰੀ ਵੀਡੀਓ ਪਈ ਮੇਰੇ ਤੋਂ, ਜਿਹਦੇ ਚ ਤੂੰ ਕਿਹਾ ਚੂਹੀ ਨੇ, ਵੀਡੀਓ ਪਈ ਮੇਰੇ ਕੋਲ ਪ੍ਰੂਫ। ਪੂਰੇ ਇਹੋ ਤੋੜਦੀ ਏ ਬੂਟੇ ਸਾਰੇ,
ਨਹੀਂ ਦੀਦੀ, ਆਈ ਤਾਂ ਲੱਗੇ ਆਏ ਨਹੀਂ।
ਜੇ ਹੁਣ ਕੋਈ ਟੁੱਟ ਗਿਆ, ਵੇਖੀ ਤੇਰੀ ਨੇਰੀ ਕਿੱਦਾਂ ਜਾਂਦੀ।
ਉਹ ਜਦੋਂ ਉਹ ਪੱਤਾ ਉਹ ਹੀ ਉਹ ਤੋੜਿਆ ਸੀ ਜਿਹੜਾ ਉਧਰਲੀ ਸਾਈਡ ਤੋੜਿਆ।
ਤੇ ਕੀ ਕਰਨ ਦੀ ਤੂੰ? ਤੂੰ ਕੀ ਕਰਨ ਦੀ ਆ? ਵੀਡੀਓ ਬਣਾਉਂਦੀ?
ਨਹੀਂ, ਅਸੀਂ ਇੱਥੇ ਨਹੀਂ ਆ, ਉਹ ਤੋੜਿਆ।
ਇਹਨੇ ਖਿੱਚ ਕੇ ਤੋੜਿਆ ਵਾ। ਗਾਈਜ਼, ਇਹ ਆ ਦਵਾਈ, ਕੀੜਾ ਕੂੜਾ ਨਹੀਂ ਪੈਂਦਾ ਬੂਟਿਆਂ ਨੂੰ। ਉਦਾਂ ਤੇ ਸਪਰੇਅ ਚਾਹੀਦੀ ਹੈ ਨਾ, ਸਪਰੇਅ ਨਹੀਂ ਮਾਰਨ ਵਾਲੀ ਦਿਓ ਚਾਹੀਦੀ ਸੀ, ਉਹਦੇ ਨਾਲ ਵਧੀਆ ਹੋ ਜਾਣਾ ਕੰਮ। ਇਹ ਇਦਾਂ ਹੁਣ ਇਹਦੇ ਨਾਲ ਕੀੜੇ ਕੂੜੇ ਨਹੀਂ ਪੈਂਦੇ ਫੁੱਲਾਂ ਨੂੰ, ਫੁੱਲਾਂ ਨੂੰ। ਕੋਈ ਵੀ ਬੂਟੇ ਡੈਕੋਰੇਸ਼ਨ ਵਾਲੇ ਜਾਂ ਕਿਹੜੇ ਵੀ ਵਧੀਆ ਰਹਿੰਦੇ। ਉਹੀ ਗੱਲ। ਆਏ ਹਾਏ ਫੁੱਲੇ, ਇਹਨਾਂ ਨੂੰ ਇੰਗਲਿਸ਼ ਚ ਪੋਪਕੌਰਨ ਪੋਪਕੌਰਨ ਕਹਿੰਦੇ। ਆਏ ਹਾਏ, ਮੈਂ ਕਿਹਾ ਚੱਲ ਬਣਾਈਏ ਖਾਈਏ, ਵਿਹਲੇ ਬੈਠੇ।
ਠੀਕ ਠੀਕ। ਅੱਛਾ, ਲਵ ਲਵ।
ਲੈ ਗਏ ਜਿਆਦੇ ਸੜ, ਵੇਖੋ ਜੀ ਸਫਾਈ ਹੋ ਗਏ ਤੇ ਜੀ। ਗਾਈਸ, ਤੇ ਆਪਣੇ ਆ ਗਏ ਭਰਾ, ਤੇ ਹੁਣ ਇੱਥੇ ਮਾੜਾ ਮੋਟਾ ਘੁੰਮਾਂਗੇ ਫਿਰਾਂਗੇ। ਨਹਿਰ ਤੇ ਆਏ ਆ, ਦੇਖੋ ਵਿਊ ਨਹਿਰ ਦਾ, ਕਰੋ ਚੈੱਕ ਨਹਿਰ ਦਾ ਵਿਊ। ਉਹੀ ਗੱਲ, ਹੈਂ, ਆ ਸਾਡੇ ਪਿੰਡ ਦੀਆਂ ਮੜੀਆਂ ਵਾ ਤੇ ਸਾਰੇ ਇੱਥੇ ਹੀ ਆਉਂਦੇ ਆ, ਮਤਲਬ ਉਦਾਂ ਵੀ ਇੱਥੇ ਹੀ ਆਉਂਦੇ ਤੇ ਐਂਡ ਤੇ ਵੀ ਇੱਥੇ ਹੀ ਆਉਣਾ ਸਾਰਿਆਂ ਨੇ। ਤੇ ਚਲੋ ਦੱਸੋ ਹੁਣ ਕੀ ਕਰਨਾ ਵਾ?
ਹਾਂਜੀ, ਵੀਡੀਓ ਬਣਾ ਲਈਏ ਬਾਅਦ।
ਹਾਂਜੀ, ਹੁਣ ਭਰਾਵਾਂ ਦੀਆਂ ਆਪਾਂ ਲੱਗੇ ਫੋਟੋ ਫਾਟੋ ਖਿੱਚਣ ਤੇ
ਫੇਰ ਬਲੌਗ ਕਰਾਂਗੇ। ਕਿਆ
ਆ ਜਿਹੜਾ ਜੋੜ
ਪੂਰੀ ਐਸ ਕਰਾਈ ਆ। ਮਮਾ ਤੇੜਾ ਹੀ ਕਿ ਉਦਾਂ ਹੀ ਆ? ਮਾਮਾ ਸੱਚੀ ਵੀਡੀਓ ਬਹੁਤ ਸੋਹਣੀ ਬਣਨੀ, ਚਲੋ ਚੱਲੀਏ। ਮੰਨੀ ਦਿੰਦੀ ਆ।
ਜਿਆਦੀ ਹੁਣ ਜਿਆਦੀ ਉੱਚੀ ਨਹੀਂ ਕਰਨੀ।
ਸ਼ਾਲ ਦੇ ਮੈਨੂੰ ਮਾਮਾ, ਭਾਬੀ ਦਾ ਕਿ ਨਹੀਂ ਕਿਤੇ
ਨਹੀਂ, ਕੋਈ ਨਹੀਂ, ਵੇਖਾ ਸੋਹਣੇ ਨਵਾਂ ਲੈ
ਹੈਂ
ਉਹਨੇ ਉਦੋਂ ਦਾ ਰੌਲਾ ਪਾਇਆ ਭਾਬੀ ਦਾ, ਭਾਬੀ ਦਾ, ਮੱਲ ਮਾਰ ਲੱਗੀ ਸਾਡੀ ਇੱਥੇ ਦੰਗੀ
ਵੇ ਹੁਣ ਆਂਦਾ ਚਲਾਓ ਤੇ ਹੋਰ ਤੇ
ਉਹਨਾਂ ਲਾਈਏ ਵੀ ਇਹ
ਜਿਹੜੀ ਚੰਗੀ ਚੀਜ਼ ਆ ਉਹ ਲੋਕੀ ਘੱਟ ਵਹਿੰਦੇ ਆ।
ਹੁਣ ਵੀ ਸਾਲਿਆਂ ਨੇ ਪੈਂਟ ਚ। ਬਾਬਾ ਮੇਰਾ ਮੇਰਾ ਫੋਨ ਦੇ।
ਗੁਰੂਆ ਤੇਰੇ ਕੰਨ ਨੂੰ ਸੁੱਟਤਾ ਹੀ।
ਨਹੀਂ ਸੱਚੀ ਵੀਰ, ਝੂਠ ਨਹੀਂ, ਸਹੀ ਗੱਲ ਨਾ। ਚੰਗੀ ਚੀਜ਼ ਨਾ ਜਿਹੜੀ ਉਹ ਲੋਕਾਂ ਨੇ ਸਕਿੱਪ ਕਰ ਦੇਣੀ ਹੁੰਦੀ ਆ। ਆਹੋ, ਤੇ ਜਿਹੜੀ ਪ੍ਰੋ ਵਿਊ ਸਾਡੇ ਪਿੰਡ ਦਾ, ਇਹ ਹੈਗੀ ਟੈਂਕੀ।
ਆਹੋ, ਮੈਨੂੰ ਬਾਬਾ ਡਰ ਲੱਗੀ ਜਾਂਦਾ ਈ। ਆਹ ਤੁਸੀਂ ਤਾਂ ਜਾਣਾ ਤੁਸੀਂ ਤਾਂ
ਉਹੀ ਗੱਲ
ਗਾਲ
ਹਾਂ, ਤੁਸੀਂ ਤਾਂ ਜਾਣਾ, ਮੈਨੂੰ ਡਰ ਲੱਗਦਾ।
ਹੈਂ ਮਾਮਾ, ਥੱਲਿਓਂ ਕੋਈ ਮੋਟਰਸਾਈਕਲ ਨਾ ਲੈ ਜੇ।
ਮੁੜਕਲ ਲਾ ਲੋਕ ਆਪਾਂ ਤਾਂ ਜਾ ਗੁਰੂਆ ਬਹੁਤਾ ਕਰਕੇ ਗਏ
ਆਇਆ ਆ, ਕਰੋ ਚੈੱਕ, ਕਰੋ ਚੈੱਕ ਸਾਡਾ ਪਿੰਡ। ਉਹੀ ਗੱਲ,
ਵਲੌਗ ਪਾ ਪਿੰਡ ਦਾ ਗੁਰੂਆ।
ਸਾਡਾ ਘਰ ਨਹੀਂ ਲੱਭਣ ਦਿਆ ਯਾਰ ਕਿਤੇ।
ਕਿੱਥੇ ਗਿਆ?
ਹੈਂ, ਇੱਥੇ ਕਿਤੇ ਹੀ ਨਹੀਂ ਲੱਭਦਾ। ਇੱਕ ਸਾਡਾ ਬੰਦਾ ਡਰਦਾ ਹੀ ਵੇਖੋ ਆਇਆ ਨਹੀਂ ਤਾਂ ਉਹ ਜੀ। ਉਹ ਇੱਧਰ ਵੇਖ।
ਹਮ।
ਹਾਂਜੀ, ਆਏ ਨਹੀਂ ਸੋਨੇ, ਨਹੀਂ ਹੋਣਾ
ਉਹ ਗੁਰੂਆ ਦੇ ਮਰਨ ਵਾਲਾ ਕੰਮ ਆ, ਪੈਣੀਆਂ ਹੀ ਜਾਣਾ।
ਮਾਮਾ ਤੇ ਮਰਨ ਮਰਾਉਣੇ ਆ।
ਓਏ ਉਹ ਮਰਨ ਵਾਲਾ ਸੀ ਗੁਰੂਆ, ਉੱਥੇ ਮੈਂ ਜਾ ਕੇ ਬਵਾਂ ਨਾ ਗੁਰੂਆ, ਇੱਥੋਂ ਬਣਾਈ ਵੀਡੀਓ ਬੜੀ ਘੈਂਟ ਬਣਨੀ।
ਉਹ ਵੀ ਕੰਮ ਸਹੀ ਹੋ ਜਾਣਾ ਸੀ, ਪਰ ਮਾਮਾ ਗਾੜੀ ਉਧਰ ਵੇਖਣਾ, ਉਹ ਚੱਕਰ ਜਾਣਾ ਪੌੜੀ ਉਧਰ ਵੇਖ, ਉਹ ਗਾੜੀ ਲੰਘਿਆ ਨਹੀਂ ਨਾ ਜਾਣਾ, ਗਾੜੀ ਪੌੜੀ ਭੈਣ। ਆ ਜਾਓ।
ਵੇ ਨਾ ਇੱਕ ਫੋਟੋ ਖਿਚਾ ਲਈਏ ਆਪਾਂ। ਆਹ ਤੇ ਖਲੋਤੇ ਉਹ ਇਹ ਕਹਿਣਾ ਕੀ ਆ, ਤੇ ਫੋਟੋਆਂ ਖਿੱਚੀ ਚਾਰ ਪੰਜ।
ਕੀ ਕਹਿਣਾ ਚਾਹੋਗੇ ਭਾਜੀ, ਕੀ ਕਹਿਣਾ ਚਾਹੋਗੇ? ਆਹੀ ਗੱਲ, ਆਹੀ ਗੱਲ। ਚਲੋ ਆਜੋ ਸੋਨੇ, ਆਜੋ। ਆਹੀ ਗੱਲ, ਕਹਿੰਦੇ ਆਹੀ ਮੜੀਆਂ ਆਈ ਬੰਦਾ ਇੱਥੇ ਹੀ ਆਉਂਦਾ ਵਾ ਆਖਰ ਨੂੰ। ਸਟੈਂਡ ਸਟੁੰਟ ਕੋਈ ਮਰਾਵੇਗਾ ਕਿ ਇਦਾਂ ਹੀ ਭਾਜੀ? ਸਟੈਂਡ ਕੋਈ ਮਰਾਵੋਗੇ ਭਾਜੀ ਕਿ ਇਦਾਂ ਰਹਿਣ ਦੋਗੇ? ਮਰਾ ਦੋ ਬਾਬਾ ਜੀ ਇੱਕ ਦਾ ਸਟੈਂਡ। ਓਏ ਗੱਲ, ਓਏ ਗੱਲ, ਚੱਲ ਚੱਲ ਰਹਿਣ ਦੇ। ਕਾਸ਼ੀ ਦੀ ਲੱਤਾਂ 'ਚ ਨਾ ਕਿਤੇ ਮਾਰਦੀ। ਫੋਨ ਆ ਗਿਆ ਇਧਰ ਨਾਲ ਦੀ ਦਾ, ਉਧਰ ਫੋਨ ਆ ਗਿਆ ਨਾਲ ਦੀ ਦਾ। ਚਲੋ ਚੱਲ ਫਿਰ।
ਫੋਟੋ ਤੇ ਉਹ ਫੋਟੋ ਖਿੱਚੀ ਸਾਡੀ।
ਪਿੰਡ ਮਰਗ ਮੁਰਗ ਹੋਏ ਨੇ, ਉਹਨਾਂ ਕਹਿਣਾ ਮੜੀਆਂ ਯਾਦ ਕਰੋ।
ਮੋਟਰਸਾਈਕਲ ਖੜਾ, ਮੋਟਰਸਾਈਕਲ ਇੱਕ ਫੋਟੋ ਖਿਚਾ ਲਈਏ।
ਹਾਂ, ਕੀ ਕਰਨਾ ਮੈਂ ਤੂੰ? ਚਲੋ ਚੱਲੀਏ ਹੁਣ। ਚਲੋ ਜੀ, ਚਲੋ ਜੀ, ਬੋਲੋ ਭਾਜੀ ਮੈਨੂੰ ਵੀ। ਚਲੋ ਅਸੀਂ ਬੈਠੇ ਤੇ ਮੋਟਰਸਾਈਕਲ ਹੀ ਬੰਦ ਹੋ ਗਿਆ ਹੈ।
ਦੇਖੋ।
ਇਹ ਕਿਹਦੇ ਫੋਟੋ ਵਿਖਾਈ ਜਾਂਦਾ ਮੈਨੂੰ? ਕੋਈ ਨਹੀਂ, ਮੈਂ ਇਹਦੇ ਉੱਪਰ ਲਾ ਦੂੰਗਾ ਦਿਲ ਦੁਲ ਜਿਹਾ ਕੋਈ ਲਾ ਦੂੰਗਾ, ਮੋਜੀ ਲਾ ਦੂੰਗਾ। ਨਹੀਂ ਵਿਖਾਉਂਦੇ ਆਪਾਂ। ਜਿਵੇਂ ਤੁਹਾਨੂੰ ਪਤਾ ਸੀ, ਆਪਾਂ ਇਹ ਦੁਕਾਨ ਤੇ ਮੈਂ ਲੈਣਾ ਹੈ ਸੌਦਾ, ਵਾ ਸੌਦਾ ਸੌਦਾ ਲੈਣਾ ਹੈ। ਮੈਨੂੰ ਇਹ ਮਿਲ ਗਈਆਂ ਮੇਰੀਆਂ ਭੈਣਾਂ ਛੋਟੀ ਛੋਟੀਆਂ, ਤੇ ਇਹ ਆਂਦੇ ਵੀ ਚੀਜ਼ੀ ਲੈ ਕੇ ਦੇ, ਤੇ ਇੱਕ ਡੇਅਰੀ ਮਿਲਕ ਲੈ ਕੇ ਦਿੱਤੀ ਆਪਾਂ ਨੂੰ, ਤੇ ਇਹ ਅੱਧੀ ਅੱਧੀ ਕਰਕੇ ਦੇਣੀ ਇਹਨਾਂ ਨੂੰ, ਕੋਈ ਗੁੱਸਾ ਨਾ ਕਰੇ ਕੋਈ ਵੀ। ਗੁੱਸਾ ਨਾ ਕਰਨਾ, ਉਹ ਕਰੂ ਨਾ ਤੂੰ ਕਰੇਂਗੀ, ਕਿਉਂਕਿ ਉਹ ਵੀ ਨਾ ਗੁੱਸਾ ਕਰੇ ਤੇ ਤੂੰ ਵੀ ਨਾ ਗੁੱਸਾ ਕਰੇ। ਅੱਧੀ ਤੈਨੂੰ ਦਵਾਂਗੇ ਨਾ ਸਹਿਜ। ਤੇ ਤੇਰਾ ਕੀ ਨਾਮ?
ਹਾਂ, ਦਮਨ।
ਦਮਨਪ੍ਰੀਤ ਕੌਰ ਐਂਡ ਸਹਿਜਪ੍ਰੀਤ ਕੌਰ। ਚਲੋ ਆ ਜਾਓ।
ਸਹਿਨਾਜ।
ਹੁਣ ਇੰਨਾ ਲੰਮਾ ਥੋੜੀ ਨਾ ਮੈਨੂੰ ਨਾਮ ਆਉਂਦਾ ਵਾ। ਖਾ ਲਈ ਜੇ? ਖਾਂਦੇ ਜੇ?
ਹਾਂ।
ਤੂੰ ਵੀ ਦਿਖਾ। ਚਲੋ ਖਾਓ, ਨਜ਼ਾਰੇ ਲਓ। ਹਾਂਜੀ ਗਾਈਸ, ਤੇ ਕਹਿੰਦੇ ਹਨੇਰਾ ਹੋ ਗਿਆ ਵਾ ਥੋੜਾ ਥੋੜਾ, ਤੇ ਆਪਾਂ ਲੱਗ ਓਏ ਗੱਲ
ਓਏ ਡਕਲਾ ਆਂਡੇ।
ਇਹਦੇ 'ਚ ਲੂਣ ਥੋੜਾ ਪਾ ਕੇ ਗੁਣ ਦੇ ਦੇਣਾ ਅਗਮਦੀਪ ਸਿੰਘ ਨੂੰ ਦੇ ਦੇ। ਅੱਗੂ ਬਹੁਤ ਖਾਂਦਾ ਅੰਡੇ ਹਨਾ ਅੱਗੂ? ਏਦਾਂ ਕਰੋ ਯਾ ਯਾ ਜੀ ਗਾਈਸ, ਤੇ ਕਹਿੰਦੇ ਰਾਤ ਪੈ ਗਈ ਆ, ਤੇ ਚਲੋ ਠੀਕ ਆ, ਫਿਰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਗਾਗਾ।
ਤਬ ਤੱਕ ਬਾਏ ਬਾਏ।